ਜੈ ਬਾਬੇ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਦੀਦੀ, ਮੈਂ ਤਾਂ ਬਾਹਲੀ ਔਖੀ ਆ। ਮੈਂ ਤਾਂ ਇੰਨਾ ਪਰੇਸ਼ਾਨ ਕਰਦੇ ਆ ਨਾ ਮੈਨੂੰ ਲੋਕ, ਇੰਨਾ ਪਰੇਸ਼ਾਨ ਕਰਦੇ ਆ। ਅੱਜ ਫੇਰ ਮੇਰੇ ਗੇਟ ਮੂਹਰੇ ਕੋਈ ਇੰਨੀ ਖੰਡ ਸੁੱਟ ਗਿਆ।
ਚੱਲ ਤੂੰ ਐਵੇਂ ਨਾ ਰੋਈ ਕਲਪੀ ਜਾ। ਇੱਕ ਨਾ ਬਾਬਾ ਜੀ ਹੈਗੇ ਨੇ, ਬੜੇ ਕਰਨੀ ਭਰਨੀ ਵਾਲੇ ਨੇ, ਤੈਨੂੰ ਵਿਸ਼ਵਾਸ ਰੱਖਣਾ ਪਊਗਾ। ਮੈਂ ਤੈਨੂੰ ਉਹਨਾਂ ਕੋਲੋਂ ਲੈ ਕੇ ਚੱਲੂੰਗੀ, ਤੈਨੂੰ ਪੱਕਾ ਹੱਲ ਲੱਭ ਜੂਗਾ, ਤੂੰ ਯਕੀਨ ਰੱਖੀਂ ਉਹਨਾਂ ਤੇ। ਲੈ ਬਈ, ਬਣ ਗਈ ਗੱਲ, ਹੁਣ ਹੋਊਗੀ ਮੋਟੀ ਕਮਾਈ।
ਬੀਬਾ, ਕੋਈ ਨਾ, ਤੇਰਾ ਹੱਲ ਹੋ ਜਾਊਗਾ।
ਅੱਛਾ ਬਾਬਾ ਜੀ, ਫਿਰ ਕੋਈ ਪੈਸੇ ਪੂਸੇ ਲੈ ਕੇ ਆਵਾਂ?
ਨਹੀਂ ਬੀਬੀ, ਤੇਰੇ ਪੈਸੇ ਆ ਗਏ ਹੋਏ ਨੇ।
ਤਾਂ ਬਾਹਲੀ ਦੁਖੀ ਆ, ਬਾਹਲੀ ਔਖੀ ਆ ਮੈਂ ਤਾਂ। ਮੇਰਾ ਜੀਣਾ ਹਰਾਮ ਕੀਤਾ ਪਿਆ ਲੋਕਾਂ ਨੇ, ਇਹਨਾਂ ਨੇ ਬਾਹਲੀ ਦੁਖੀ ਕਰਤੀ ਮੈਂ ਤਾਂ।
ਇਹ ਅੱਜ ਕਿੱਥੇ ਆ ਗਈ ਰੋਂਦੀ ਰੋਂਦੀ ਇੰਦੂ? ਚੱਲ ਇਹਨੂੰ ਪੁੱਛਾਂ ਕੀ ਹੋਇਆ। ਇੰਦੂ, ਤੂੰ ਕਿਉਂ ਰੋਈ ਜੰਨੀ ਆ? ਕੀ ਹੋ ਗਿਆ ਤੈਨੂੰ?
ਦੀਦੀ, ਮੈਂ ਤਾਂ ਬਾਹਲੀ ਔਖੀ ਆ। ਮੈਂ ਤਾਂ ਇੰਨਾ ਪਰੇਸ਼ਾਨ ਕਰਦੇ ਆ ਨਾ ਮੈਨੂੰ ਲੋਕ, ਇੰਨਾ ਪਰੇਸ਼ਾਨ ਕਰਦੇ ਆ। ਅੱਜ ਫੇਰ ਮੇਰੇ ਗੇਟ ਮੂਹਰੇ ਕੋਈ ਇੰਨੀ ਖੰਡ ਸੁੱਟ ਗਿਆ। ਦੱਸੋ ਹੁਣ ਮੈਨੂੰ, ਤੁਸੀਂ ਹੀ ਦੱਸੋ ਕਿ ਕੀ ਮੈਂ ਹੱਲ ਕੀ ਕਰਾਂ ਇਹਨਾਂ ਦਾ?
ਚੱਲ ਤੂੰ ਕੋਈ ਪਰੇਸ਼ਾਨ ਨਾ ਹੋ, ਤੈਨੂੰ ਮੈਂ ਹੱਲ ਦੱਸਦੀ ਆ। ਚੱਲ ਤੂੰ ਐਵੇਂ ਨਾ ਰੋਈ ਕਲਪੀ ਜਾ। ਇੱਕ ਨਾ ਬਾਬਾ ਜੀ ਹੈਗੇ ਨੇ, ਬੜੇ ਕਰਨੀ ਭਰਨੀ ਵਾਲੇ ਨੇ, ਤੈਨੂੰ ਵਿਸ਼ਵਾਸ ਰੱਖਣਾ ਪਊਗਾ। ਮੈਂ ਤੈਨੂੰ ਉਹਨਾਂ ਕੋਲੋਂ ਲੈ ਕੇ ਚੱਲੂੰਗੀ, ਤੈਨੂੰ ਪੱਕਾ ਹੱਲ ਲੱਭ ਜੂਗਾ, ਤੂੰ ਯਕੀਨ ਰੱਖੀਂ ਉਹਨਾਂ ਤੇ। ਤੂੰ ਨਾ ਕੱਲ੍ਹ ਨੂੰ ਮੇਰੇ ਕੋਲ ਤਿਆਰ ਹੋ ਕੇ ਆ ਜੀਂ।
ਅੱਛੀ ਭੈਣੇ, ਮੇਰਾ ਹੱਲ ਹੋ ਜਾਊਗਾ?
ਹਾਂ, ਤੁਹਾਡਾ ਪੂਰਾ ਪੱਕਾ ਹੱਲ ਹੋ ਜਾਊਗਾ।
ਚੱਲ ਤੂੰ ਫਿਰ ਮੈਨੂੰ ਕੱਲ੍ਹ ਨੂੰ ਭੈਣੇ ਲੈ ਕੇ ਜਾਈਂ, ਜਿਵੇਂ ਮਰਜ਼ੀ ਕਰੀਂ। ਕਿੰਨੇ ਕੁ ਵਜੇ ਮੈਂ ਆਵਾਂ?
ਤੂੰ ਕੋਈ ਨਹੀਂ, ਆ ਜੀਂ, ਸਵੇਰੇ ਸਾਝਰੇ ਆ ਜੀਂ।
ਸਾਝਰੇ ਤੇਰਾ ਤਾਂ ਭੈਣੇ ਕੰਮ ਮੁੱਕਣਾ ਹੀ ਨਹੀਂ, ਮੈਂ ਤਾਂ ਸਾਝਰੇ ਹੀ ਆ ਜੂੰ, 11 ਵਜੇ ਤਿਆਰ ਹੋ ਕੇ ਮੈਂ ਆ ਜੂੰ।
ਚੱਲ ਠੀਕ।
ਠੀਕ ਆ?
ਠੀਕ ਆ।
ਹਾਂ।
ਲੈ ਬਈ, ਬਣ ਗਈ ਗੱਲ, ਹੁਣ ਹੋਊਗੀ ਮੋਟੀ ਕਮਾਈ। ਜਾਨੀ ਆ ਮੈਂ ਜੱਗੀ ਬਾਬੇ ਕੋਲ ਹੁਣੇ ਹੀ, ਉਹਨੂੰ ਕਹਿ ਕੇ ਆਉਣੀ ਆ, ਜਿੰਨੇ ਪੈਸੇ ਲੈਣੇ ਅੱਧੋ ਅੱਧ। ਹੁਣੇ ਜਾਨੀ ਆ ਬਾਬੇ ਕੋਲ।
ਬਾਬਾ ਜੀ, ਕੋਈ ਮੇਰਾ ਹੱਲ ਕਰੋ, ਮੈਂ ਕਿੱਦਣ ਦੀ ਗੇੜੇ ਮਾਰਦੀ ਆਂ। ਮੈਂ ਹੁਣ ਕੀ ਕਰਾਂ, ਦੱਸ ਕਿੱਧਰ ਨੂੰ ਜਾਵਾਂ? ਕੋਈ ਹੱਲ ਕਰੋ, ਦੱਸੋ ਕੀ ਕਰਾਂ ਮੈਂ?
ਬੀਬੀ ਨੇ ਪੈਸੇ ਪੂਰੇ ਦਿੱਤੇ ਆ। ਬੀਬਾ, ਕੋਈ ਨਾ, ਤੇਰਾ ਹੱਲ ਹੋ ਜਾਊਗਾ।
ਅੱਛਾ ਬਾਬਾ ਜੀ, ਫਿਰ ਕੋਈ ਪੈਸੇ ਪੂਸੇ ਲੈ ਕੇ ਆਵਾਂ?
ਨਹੀਂ ਬੀਬੀ, ਤੇਰੇ ਪੈਸੇ ਆ ਗਏ ਹੋਏ ਨੇ।
ਬਾਬਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਮੈਂ ਤੁਹਾਨੂੰ ਪੈਸੇ ਕਦ ਦੇ ਗਈ, ਇੰਨਾ ਨਹੀਂ ਮੈਨੂੰ ਤਾਂ ਪਤਾ ਲੱਗਿਆ।
ਕੋਈ ਨਾ ਬੀਬਾ, ਕੋਈ ਨਾ, ਤੇਰਾ ਕੰਮ ਹੋ ਜਾਊਗਾ।
ਚਲੋ ਸ਼ੁਕਰ ਹੈ, ਮੇਰਾ ਕੰਮ ਕਰੋ ਬਾਬਾ ਜੀ, ਬੜੀ ਸੰਗਤ ਆਇਆ ਕਰੂਗੀ।
ਚੇਲਿਆ, ਬਾਹਰ ਜਾ ਕੇ ਸੰਗਤ ਹੋਰ ਆਈ ਆ, ਬਾਬੇ ਨੇ ਬੜੇ ਕਰੋ ਜਾ ਕੇ।
ਲੈ, ਬਾਬੇ ਦੇ ਤਾਂ ਸੰਗਤ ਬੈਠੀ ਆ। ਮੈਂ ਤਾਂ ਬਾਬੇ ਨਾਲ ਇਕੱਲੇ ਨਾਲ ਗੱਲ ਕਰਨੀ ਸੀ। ਚੱਲ ਬਾਬੇ ਦੇ ਚੇਲੇ ਨੂੰ ਪਾਉਣੀ ਆ ਫੁੱਲ। ਬਾਬਿਆਂ ਦੀ, ਮੈਂ ਨਾ ਬਾਬਾ ਜੀ ਨੂੰ ਮਿਲਣਾ ਹੈ।
ਬੀਬਾ, ਬਾਬਾ ਜੀ ਕੋਲ ਟਾਈਮ ਹੈ ਨਹੀਂ ਅਜੇ, ਠਹਿਰ ਕੇ ਆਇਓ।
ਚਲੋ ਬੀਬਾ, ਤੁਹਾਡਾ ਕੰਮ ਹੋ ਜਾਊਗਾ, ਤੁਸੀਂ ਚਲੋ। ਚਲੋ ਕਾਕਾ, ਤੁਸੀਂ ਚਲੋ ਬਾਹਰ।
ਮੈਨੂੰ ਨਾ ਬਾਬਾ ਜੀ ਨਾਲ ਬਹੁਤ ਜ਼ਰੂਰੀ ਕੰਮ ਆ।
ਚਲੋ ਤੁਸੀਂ ਬੈਠੋ, ਮੈਂ ਪੁੱਛ ਕੇ ਆਉਂਦਾ।
ਚੱਲ ਠੀਕ ਆ।
ਬਾਬਾ ਜੀ, ਬਾਹਰ ਲੇਡੀਜ਼ ਆਏ ਨੇ।
ਸਾਮੀ ਕਿਹਾ ਜੀ ਆ?
ਸਾਮੀ ਮੋਟੀ ਆ।
ਫਿਰ ਦੇਰੀ ਕਾਹਤੋਂ ਕਰਦਾ, ਛੇਤੀ ਲੈ ਕੇ ਆਓ।
ਜੈ ਬਾਬਿਆਂ ਦੀ।
ਹਾਂਜੀ ਬੀਬਾ, ਕਿੱਦਾਂ ਆਏ?
ਬਾਬਾ ਜੀ, ਕੱਲ ਨਾ ਮੈਂ ਤੁਹਾਡੇ ਕੋਲ ਇੱਕ ਬਹੁਤ ਤਗੜੀ ਸਾਮੀ ਲੈ ਕੇ ਆਉਣੀ ਆ, ਤੁਸੀਂ ਉਹਦਾ ਹੱਲ ਕਰਨਾ ਜੇ।
ਕੋਈ ਨਾ, ਹੱਲ ਤਾਂ ਹੋ ਜਾਊਗਾ। ਤੂੰ ਕਿਸੇ ਇੱਥੇ ਖੜਾ, ਬਹਿ ਜਾ, ਉਹ ਤਾਂ ਘਰ ਦੀ ਗੱਲ ਆ। ਹਾਂਜੀ, ਕੋਈ ਗੱਲ ਨਹੀਂ, ਹੋ ਜਾਊ ਹੱਲ ਤੁਹਾਡਾ।
ਉਹਨੂੰ ਹੱਲ ਤਾਂ ਤੁਸੀਂ ਕਰ ਦੋਗੇ, ਮੈਨੂੰ ਪਤਾ। ਤੇ ਪੈਸੇ ਕਿੰਨੇ ਲੱਗਣੇ ਆ? ਪੈਸੇ ਲੈਣੇ ਆ ਵੱਧ ਤੇ ਹੋਣਗੇ ਅੱਧੋ ਅੱਧ, ਅੱਧੇ ਤੁਹਾਡੇ ਤੇ ਅੱਧੇ ਮੇਰੇ।
ਬੀਬਾ, ਅੱਧਾ ਅੱਧ ਕਿਉਂ? ਕੰਮ ਤਾਂ ਅਸੀਂ ਕਰਨਾ, ਸਾਰੀ ਮਿਹਨਤ ਤਾਂ ਸਾਡੀ ਆ।
ਲੈ ਜੱਗੀ ਬਾਬਾ, ਆਹ ਕਿਹੜੀ ਗੱਲ ਆ? ਤੁਹਾਡੀ ਕਿਹੜੀ ਮਿਹਨਤ ਆ? ਕੰਮ ਤੇ ਸਾਰਾ ਮੇਰਾ, ਲੈ ਕੇ ਉਹਨੂੰ ਇੱਥੇ ਮੈਂ ਆਉਣਾ। ਵੇਖ ਲੈ ਬਾਬਾ, ਹੋਰ ਬਾਬੇ ਬਥੇਰੇ, ਮੈਂ ਚੱਲੀ ਫਿਰ।
ਰੁਕਿਆ ਰੁਕਿਆ ਬੀਬਾ, ਚਲੋ ਕੋਈ ਗੱਲ ਨਹੀਂ, ਕਰ ਲੈਨੇ ਅੱਧੋ ਅੱਧ।
ਚੱਲ ਠੀਕ ਹੈ ਬਾਬਾ, ਕੱਲ ਫਿਰ ਮੈਂ ਉਹਨੂੰ ਭੈਣ ਨੂੰ ਲੈ ਕੇ ਆਉਂਗੀ, ਉਹਦੇ ਹੱਲ ਕਰ ਦੀ। ਚੰਗਾ, ਮੈਂ ਹੁਣ ਚੱਲਦੀ ਆ।
ਚਲੋ ਠੀਕ।
ਮੈਂ ਕਰਤਾ ਸੀ ਉਹੀ ਕੰਮ, ਅੱਧੇ ਤਾਂ ਆਉਂਦੇ ਆ। ਬਾਬਾ, ਜਨਾਨੀ ਥੋੜੀ ਸੀ, ਤੂਫਾਨ ਸੀ, ਸ਼ੁਕਰ ਆ ਗਈ ਉਹ।
ਚਾਹ, ਮੇਰਾ ਸਿਰ ਬਹੁਤ ਦੁਖਣ ਲੱਗ ਗਿਆ, ਤੂੰ ਇੱਕ ਕੱਪ ਕੈੜੀ ਚਾਹ ਬਣਾ ਕੇ ਲੈ ਕੇ ਆ ਜਾ।
ਛੇਤੀ ਛੇਤੀ ਕੰਮ ਕਰ ਲਾਂ, ਇੰਦੂ ਵੀ ਆਉਣ ਹੀ ਵਾਲੀ ਆ। ਅੱਜ ਮੈਂ ਬਹੁਤ ਲੇਟ ਹੋ ਗਈ ਆ। ਚੱਲ ਬਸ ਝਾੜੂ ਹੀ ਰਹਿ ਗਿਆ, ਲਾ ਕੇ।
ਹਾਏ ਹਾਏ ਭੈਣੇ, ਤੇਰਾ ਤਾਂ ਉਹੀ ਕੰਮ ਹੋ ਗਿਆ ਫਿਰ, ਤੇਰਾ ਕੰਮ ਹੀ ਨਹੀਂ ਨਿਬੜਿਆ, ਮੈਂ ਤਾਂ ਸਾਰਾ ਕੰਮ ਕਰਕੇ ਆ ਗਈ।
ਨਹੀਂ, ਬਸ ਝਾੜੂ ਹੀ ਰਹਿ ਗਿਆ, ਬਸ ਲਾ ਕੇ ਫਿਰ ਚੱਲ।
ਤੂੰ ਛੱਡ ਭੈਣੇ, ਤੂੰ ਨਹੀਂ, ਮੇਰੇ ਨਾਲ ਚੱਲ, ਤੂੰ ਆਹ ਕੰਮ ਬਾਅਦ ਚ ਕਰ ਲਈ, ਤੇਰਾ ਤਾਂ ਉਹੀ ਕੰਮ ਹੋ ਗਿਆ ਫਿਰ। ਮੈਂ ਤਾਂ ਤੈਨੂੰ ਨਾਲੇ ਕੱਲ ਕਹਿ ਕੇ ਗਈ ਆ ਵੀ ਤੂੰ ਕੰਮ ਆਪਦਾ ਟਾਈਮ ਨਾਲ ਕਰ ਲਈ।
ਚੱਲ ਫਿਰ ਬੈਠ, ਮੈਂ ਝਾੜੂ ਹੱਥ ਧੋ ਲਵਾਂ, ਫਿਰ ਆਪਾਂ ਚੱਲਦੇ ਹਾਂ।
ਹੋਰ ਹਾਂ, ਛੇਤੀ ਕਰ, ਆਪਾਂ ਚੱਲੀਏ।
ਚੰਗਾ ਚੱਲ ਚੱਲ ਆ ਇੰਦੂ, ਚੱਲੀਏ।
ਛੇਤੀ ਕਰ ਭੈਣ, ਆਪਾਂ ਤਾਂ ਲੇਟ ਬਹੁਤ ਹੋ ਗਈਆਂ।
ਚੱਲ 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 ਆ।
ਭੈਣੇ, ਹੁਣ ਤੂੰ ਮੇਰਾ ਕੰਮ ਕਰਾ ਦੀ।
ਨਹੀਂ, ਕੰਮ ਤਾਂ ਮੈਂ ਤੇਰਾ ਕਰਾ ਦੂੰਗੀ, ਤੂੰ ਮੈਨੂੰ ਪਹਿਲਾਂ ਇਹ ਦੱਸ, ਤੂੰ ਮੈਨੂੰ ਫਟਾਫਟ ਖਿੱਚ ਕੇ ਲੈ ਆਈ ਆ, ਪੈਸੇ ਲਿਆਂਦੇ ਹੀ ਨਾਲ?
ਹਾਂ, ਪੈਸੇ ਤਾਂ ਭੈਣੇ ਮੈਂ ਲੈ ਕੇ ਆਈ ਆ।
ਪੈਸੇ ਲੈ ਕੇ ਆਈ ਆ?
ਹੈਗੇ ਆ ਭੈਣੇ, 100-200 ਹੈਗੇ ਆ ਮੇਰੇ ਕੋਲੇ।
ਲੈ ਭੈਣੇ, 100-200 ਨਾਲ ਕੀ ਬਣਨਾ ਵਾ?
ਕਿਉਂ?
ਹੋਰ ਪੈਸੇ ਵੱਧ ਦੇਣੇ ਆ ਇੱਥੇ ਬਾਬੇ ਨੂੰ। ਬਾਬਾ ਇੰਨੀ ਕਰਨੀ ਭਰਨੀ ਵਾਲਾ ਵਾ, ਜਿੰਨੇ ਪੈਸੇ ਮੰਗੂਗਾ ਨਾ ਬਾਬੇ ਨੂੰ ਵੱਧ ਦੇ ਦੀ। ਤੂੰ ਆਪਣੇ ਆਦਮੀ ਤੋਂ ਪੈਸੇ ਲੈ ਕੇ ਨਹੀਂ ਆਈ?
ਭੈਣੇ, ਮੈਂ ਤਾਂ ਚੋਰੀ ਆਈ ਆ।
ਲੈ ਦੱਸ, ਤੂੰ ਮੇਰੀ ਬਾਬੇ ਕੋਲ ਕਰਾਏਂਗੀ ਬੇਇੱਜ਼ਤੀ?
ਹੋਰ ਨਾ ਨਾ, ਉਹਦੀ ਸੰਗਤ ਤਾਂ ਕਿੰਨੀ ਆ ਬਾਬੇ ਕੋਲੇ, ਹਨਾ?
ਹੋਰ ਬਾਬਾ ਪਤਾ ਕਿੰਨੇ ਕਰਨੀ ਭਰਨੀ ਵਾਲਾ ਵਾ।
ਤੇ ਫਿਰ ਮੈਂ ਕੋਈ ਨਹੀਂ, ਮੇਰੇ ਅਕਾਊਂਟ 'ਚ ਹੈਗੇ ਆ ਵਾਧੂ ਪੈਸੇ।
ਹੈਗੇ ਆ ਨਾ? ਚੱਲ ਫਿਰ ਤੂੰ ਦੇ ਦੇਵੀਂ, ਚੱਲ ਚੱਲ ਚੱਲ।
ਹਾਂ, ਵਾਧੂ। ਅੱਛਾ, ਤੂੰ ਮੇਰਾ ਕੰਮ। ਭੈਣੇ, ਗੱਲ ਸੁਣ ਮੇਰੀ, ਸੰਗਤ ਤਾਂ ਇੰਨੀ ਆ, ਮੈਂ ਤਾਂ ਆਪਦੇ ਘਰ ਵਾਲੇ ਤੋਂ ਚੋਰੀ ਆਈ ਆ, ਹਨੇਰਾ ਹੋ ਗਿਆ ਮੈਨੂੰ, ਮੇਰੇ ਤਾਂ ਛਿੱਤਰ ਪੈਣਗੇ ਘਰੋਂ।
ਉਹ ਤੂੰ ਕਿਉਂ ਫਿਕਰ ਕਰਦੀ ਆ? ਮੈਂ ਬਾਬੇ ਦੇ ਚੇਲੇ ਨਾਲ ਗੱਲ ਕਰ ਲੂੰਗੀ, ਆਪਾਂ ਪਹਿਲਾ ਨੰਬਰ ਲਵਾ ਲਾਂਗੇ।
ਚੱਲ ਫਿਰ ਠੀਕ ਆ।
ਹਾਂ, ਪਰ ਪੈਸੇ ਵੱਧ ਲੱਗਣੇ ਈ।
ਪੈਸੇ ਦੀ ਤੂੰ ਚਿੰਤਾ ਨਾ ਕਰ, ਪੈਸੇ ਮੇਰੇ ਕੋਲ ਬਥੇਰੇ।
ਹਾਂ, ਬਸ ਠੀਕ ਆ, ਕੋਈ ਨਹੀਂ। ਜੈ ਬਾਬਿਆਂ ਦੀ, ਬਾਬਿਆਂ ਦੀ।
ਜੈ।
ਜੈ ਬਾਬਿਆਂ ਦੀ।
ਆ ਜਾ ਭੈਣੇ, ਬਹਿ ਜਾ।
ਲੈ ਭੈਣੇ, ਛੇਤੀ ਕਰ। ਬਾਬਾ ਕਿਸੇ ਦਾ ਕੰਮ ਕਰਦਾ ਵੀ ਆ ਕਿ ਨਹੀਂ?
ਕੰਮ, ਹਾਂ, ਕੰਮ ਬਹੁਤ ਵਧੀਆ ਕਰਦਾ ਹੈ। ਸਾਰੇ ਕੰਮ ਲੋਕਾਂ ਦੇ ਜਿੰਨੇ ਵੀ ਆਉਂਦੇ ਨੇ, ਬਹੁਤ ਸੰਗਤ ਆਉਂਦੀ ਆ, ਬਹੁਤ ਕੰਮ ਸਵਾਰਦਾ ਲੋਕਾਂ ਦੇ। ਹਾਂ, ਦੁੱਖ ਦੂਰ ਕਰਦਾ ਜਿੰਨੇ ਵੀ ਨੇ, ਬੀਬੀਆਂ ਭੈਣਾਂ ਬਹੁਤ ਆਉਂਦੀਆਂ ਨੇ, ਬਹੁਤ ਕੰਮ ਕਰਦਾ, ਪਰ ਪੈਸੇ ਪੂਸੇ ਐਨ ਠੋਕ ਕੇ ਲੈਂਦਾ ਵਧੀਆ। ਬਾਬਾ ਬਹੁਤ ਕਰਨੀ ਵਾਲਾ ਹੈ, ਉਹ ਆਪਣੇ ਧਿਆਨ 'ਚ ਬੈਠੇ ਨੇ ਬਾਬਾ ਜੀ। ਹਾਂ।
ਭੈਣੇ, ਅੱਜ ਕੱਲ੍ਹ ਪਖੰਡੀ ਬਾਬੇ ਵੀ ਬਹੁਤ ਬਹਿੰਦੇ ਆ, ਯਕੀਨ ਵੀ ਨਹੀਂ ਕਰ ਹਾਂ।
ਨਹੀਂ ਨਹੀਂ, ਉਹ ਨਹੀਂ, ਬਹੁਤ ਕੰਮ ਲੋਕਾਂ ਦੇ ਸਵਾਰੇ ਨੇ ਉਹਨੇ।
ਬੀਬੀ, ਉਹ ਚੁੱਪ ਕਰ ਜੋ, ਬਾਬਾ ਜੀ ਆਉਣ ਲੱਗੇ ਨੇ।
ਜੈ ਬਾਬਿਆਂ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ। ਬਾਬਾ ਜੀ, ਕੱਲ੍ਹ ਦੀਆਂ ਬੀਬੀਆਂ ਆਈਆਂ ਨੇ ਉਹਨਾਂ ਕੰਨੀ।